ਐਤਵਾਰ ਕੱਲ੍ਹ ਨੂੰ ਹੈ ਜੀ ਤੇ ਕੱਲ੍ਹ ਨੂੰ ਸੇਲ ਐਡੀ ਵੱਡੀ ਲੱਗ ਰਹੀ ਹੈ, ਤੁਹਾਡੇ ਬਹੁਤ ਫਾਇਦੇ ਹੋਣਗੇ। ਆਹ ਦੇਖੋ ਵੈਰਾਈਟੀ, ਤੁਹਾਡੇ ਵਾਸਤੇ ਪੂਰੀ ਤਿਆਰੀ ਚੱਲ ਰਹੀ ਹੈ ਕੱਲ੍ਹ ਨੂੰ ਐਤਵਾਰ ਦੀ ਵੱਡੀ ਸੇਲ। ਨੰਬਰ ਧਿਆਨ ਨਾਲ ਆ ਚੈੱਕ ਕਰ ਲਓ, ਅਠਾਨਵੇਂ ਸੱਤ ਸੌ ਅਠਾਹਠ ਸਤਵੰਜਾ ਅੱਠ ਸੌ ਸੈਂਤੀ, ਅਠਾਨਵੇਂ ਸੱਤ ਸੌ ਅਠਾਹਠ ਸਤਵੰਜਾ ਅੱਠ ਸੌ ਸੈਂਤੀ। ਤਲਵੰਡੀ ਸਾਬੋ ਨੂੰ ਜਿਹੜਾ ਪੁਲ ਜਾਂਦਾ ਮੇਨ ਰੋਡ ਤੋਂ, ਐਡਰੈਸ ਚੈੱਕ ਕਰ ਲਓ, ਪੁਲ ਦੇ ਕੋਲੇ ਦੁਕਾਨ ਹੈ ਆਪਣੀ। ਤਲਵੰਡੀ ਸਾਬੋ ਨੂੰ ਜਿਹੜਾ ਪੁਲ ਜਾਂਦਾ ਮੌੜ ਮੰਡੀ ਤੋਂ ਜੀ, ਮੌੜ ਮੰਡੀ ਤੋਂ ਜਿਹੜਾ ਪੁਲ ਜਾਂਦਾ ਮੇਨ ਰੋਡ ਤੇ, ਧਿਆਨ ਨਾਲ ਦੇਖ ਲਓ ਐਡਰੈਸ, ਮੇਨ ਰੋਡ ਤੇ ਬਿਲਕੁਲ ਤਲ ਪੁਲ ਦੇ ਨਾਲ। ਹੁਣ ਧਿਆਨ ਨਾਲ ਵੈਰਾਈਟੀ ਦੇਖ ਲਓ ਜੀ, ਵੈਰਾਈਟੀ ਤੁਹਾਨੂੰ ਦਿਖਾਉਂਦੇ ਆ। ਨੰਬਰ ਦੁਬਾਰਾ ਨੋਟ ਕਰ ਲਓ, ਆ ਲਓ ਨੰਬਰ ਅਠਾਨਵੇਂ ਸੱਤ ਸੌ ਅਠਾਹਠ ਸਤਵੰਜਾ ਅੱਠ ਸੌ ਸੈਂਤੀ, ਫੋਨ ਕਰਕੇ ਤੁਸੀਂ ਆ ਸਕਦੇ ਹੋ। ਸਭ ਤੋਂ ਪਹਿਲਾਂ ਸੂਟ ਚੈੱਕ ਕਰੋ ਜੀ, ਪੰਜ ਮੀਟਰ ਦਾ ਸੂਟ ਪਿਓਰ ਕਾਟਨ ਦਾ ਨੱਬੇ ਰੁਪਏ 'ਚ ਮਿਲਣਾ ਜੀ। ਨੱਬੇ ਰੁਪਏ ਦਾ ਪੂਰਾ ਵਧੀਆ ਪੰਜ ਮੀਟਰ ਦਾ ਕਾਟਨ ਦਾ ਸੂਟ, ਪੰਜ ਮੀਟਰ ਦਾ ਸੂਟ ਮਿਲੂਗਾ ਜੀ ਨੱਬੇ ਰੁਪਏ ਦਾ। ਇਹਦੇ 'ਚ ਕਲਰ ਵੀ ਮਿਲ ਜਾਣਗੇ, ਜਿੰਨਾ ਮਰਜ਼ੀ ਮਾਲ ਲੈ ਲਿਓ, ਕੋਈ ਐ ਨਹੀਂ ਵੀ ਵੀਹ ਪੰਜਾਹ ਸੂਟ ਹੈ, ਚਾਹੇ ਜਿੰਨਾ ਮਰਜ਼ੀ ਮਾਲ ਲੈ ਲਿਓ। ਇਸ ਤੋਂ ਬਾਅਦ ਸੂਟ ਚੈੱਕ ਕਰੋ ਜੀ, ਇੱਕ ਸੌ ਤੇ ਤੀਹ ਰੁਪਏ ਦਾ ਆਹ ਸੂਟ ਚੈੱਕ ਕਰੋ, ਪਲਾਜ਼ੋ ਵਾਲਾ ਸੂਟ ਹੈ, ਨਾਲ ਵਧੀਆ ਸੀਤਾ ਸਤਾਇਆ ਪਲਾਜ਼ੋ, ਇੱਕ ਸੌ ਤੀਹ ਰੁਪਏ ਦਾ ਸੂਟ ਹੈ ਜੀ ਆਹ। ਇਹਦੇ ਚ ਕਲਰ ਬਹੁਤ ਮਿਲ ਜਾਣਗੇ ਇੱਕ ਸੌ ਤੇ ਤੀਹ ਰੁਪਏ ਚ ਜੀ। ਇਸ ਤੋਂ ਬਾਅਦ ਆਹ ਸੂਟ ਚੈੱਕ ਕਰੋ ਜੀ, ਚੁੰਨੀ ਨਾਲ ਸੂਟ ਤੁਹਾਨੂੰ ਇੱਥੇ ਸਿਰਫ ਤੇ ਸਿਰਫ ਦੋ ਸੌ ਤੀਹ ਰੁਪਏ ਦਾ ਮਿਲ ਜਾਣਾ। ਦੋ ਸੌ ਤੀਹ ਰੁਪਏ ਦਾ ਚੁੰਨੀ ਨਾਲ ਸੂਟ, ਪੂਰੀ ਵਧੀਆ ਕਾਟਨ ਦੀ ਚੁੰਨੀ ਹੈ, ਨਾਲ ਸੂਟ ਆ ਗਿਆ ਦੋ ਸੌ ਤੇ ਤੀਹ ਰੁਪਏ ਦਾ ਜੀ। ਆਹ ਦੇਖੋ, ਇਹਦੇ ਚ ਰੰਗ ਦੇਖੋ ਧਿਆਨ ਨਾਲ ਕਿੰਨੇ ਆਏ ਹੋਏ ਆ, ਬਹੁਤ ਜ਼ਿਆਦਾ ਰੰਗ ਮਿਲ ਜਾਣਗੇ। ਇਸ ਤੋਂ ਬਾਅਦ ਆਹ ਸੂਟ ਚੈੱਕ ਕਰੋ ਜੀ, ਪੂਰਾ ਵਧੀਆ ਕਾਟਨ ਦਾ ਸੂਟ, ਸੂਟ ਮਿਲੂਗਾ ਜੀ ਤੁਹਾਨੂੰ ਸਿਰਫ ਤੇ ਸਿਰਫ ਇੱਥੇ ਦੋ ਸੌ ਰੁਪਏ ਦਾ। ਆਹ ਦੇਖੋ ਡਿਜ਼ਾਈਨ ਇਹਦੇ ਡੇਲੀ ਦੀ ਡੇਲੀ ਨਵੇਂ ਆਉਂਦੇ ਆ। ਦੋ ਦੋ ਸੌ ਰੁਪਏ ਚ ਕਾਟਨ ਦੇ ਸੂਟ ਹੈ, ਦੋ ਦੋ ਸੌ ਰੁਪਏ ਚ ਜੀ। ਸਕਰੀਨਸ਼ਾਟ ਲੈ ਲਓ, ਨੰਬਰ ਉੱਪਰ ਆ ਰਿਹਾ, ਅਗਰ ਤੁਸੀਂ ਆਨਲਾਈਨ ਆਰਡਰ ਕਰਨਾ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਇਸ ਤੋਂ ਬਾਅਦ ਆਹ ਸੂਟ ਚੈੱਕ ਕਰੋ ਜੀ, ਪਿਓਰ ਮੋਡਲ ਕਾਟਨ ਦਾ ਸੂਟ ਹੈ। ਸੂਟ ਤੁਹਾਨੂੰ ਦੇਣਾ ਜੀ ਸਿਰਫ ਤੇ ਸਿਰਫ ਢਾਈ ਸੌ ਰੁਪਏ ਦਾ। ਪਿਆਰੇ ਪਿਆਰੇ ਪ੍ਰਿੰਟ, ਧਿਆਨ ਨਾਲ ਪ੍ਰਿੰਟ ਦੇਖ ਲਓ। ਹੁਣ ਢਾਈ ਢਾਈ ਸੌ ਰੁਪਏ ਚ ਮਿਲਣੇ ਆ ਜੀ ਇਹ ਪ੍ਰਿੰਟ, ਢਾਈ ਢਾਈ ਸੌ ਰੁਪਏ ਚ, ਜਿੰਨੇ ਮਰਜ਼ੀ ਪ੍ਰਿੰਟ ਲੈ ਲਿਓ ਜੀ। ਇਸ ਤੋਂ ਬਾਅਦ ਆਹ ਵੈਰਾਈਟੀ ਆ ਗਈ ਜੀ, ਪਿਓਰ ਕੈਮਰਿਕ ਕਾਟਨ ਦਾ ਸੂਟ ਹੈ, ਨਾਲ ਇਹਦੇ ਆ ਗਿਆ ਫੁੱਲ ਪਿਓਰ ਦਾ ਦੁਪੱਟਾ। ਬਾਜ਼ਾਰ 'ਚ ਹੈ ਜੀ ਛੇ ਸੌ ਸਾਢੇ ਛੇ ਸੌ ਦਾ ਸੂਟ, ਤੁਹਾਨੂੰ ਦੇਵਾਂਗੇ ਜੀ ਤਿੰਨ ਸੌ ਸੱਤਰ ਰੁਪਏ ਦਾ। ਤਿੰਨ ਸੌ ਸੱਤਰ ਰੁਪਏ ਦਾ ਸੂਟ ਦੇਵਾਂਗੇ ਤੁਹਾਨੂੰ, ਜਿੰਨੇ ਮਰਜ਼ੀ ਕਲਰ ਤੇ ਡਿਜ਼ਾਈਨ ਲੈ ਲਿਓ, ਤਿੰਨ ਸੌ ਸੱਤਰ ਰੁਪਏ ਦਾ ਜੀ। ਇਸ ਤੋਂ ਬਾਅਦ ਆਹ ਸੂਟ ਆ ਗਿਆ ਜੀ, ਆਹ ਸੂਟ ਆ ਗਿਆ, ਪੂਰੇ ਵਧੀਆ ਕੀਤੇ ਹੋਏ ਆ ਵਰਕ, ਨਾਲ ਆ ਗਏ ਕਾਟਨ ਦੇ ਦੁਪੱਟੇ। ਬਾਜ਼ਾਰ 'ਚ ਛੇ ਸੌ ਦਾ ਸੱਤ ਸੌ ਦਾ ਸੂਟ ਦੇਵਾਂਗੇ ਜੀ ਢਾਈ ਸੌ ਰੁਪਏ ਦਾ। ਢਾਈ ਸੌ ਰੁਪਏ 'ਚ ਇਹਦੇ ਨਾਲ ਦੇ ਤੁਹਾਨੂੰ ਸੂਟ ਮਿਲਣਗੇ ਢਾਈ ਸੌ ਰੁਪਏ 'ਚ ਜੀ। ਇਸ ਤੋਂ ਬਾਅਦ ਆਹ ਚੈੱਕ ਕਰੋ, ਰਿੱਧੀ ਸਿੱਧੀ, ਰਿੱਧੀ ਸਿੱਧੀ ਦੇ ਸੂਟ ਹੈ, ਤਿੰਨ ਸੌ ਅੱਸੀ ਰੁਪਏ ਦਾ ਸੂਟ ਮਿਲਣਾ ਜੀ ਦੁਪੱਟੇ ਦੇ ਨਾਲ, ਤਿੰਨ ਸੌ ਅੱਸੀ ਰੁਪਏ ਦਾ ਸੂਟ ਦੁਪੱਟੇ ਦੇ ਨਾਲ।
ਇਸ ਤੋਂ ਬਾਅਦ ਆਹ ਚੀਜ਼ ਚੈੱਕ ਕਰੋ ਜੀ, ਮਸ਼ਲੀਨ ਦਾ ਸੂਟ ਨਾਲ ਵਧੀਆ ਦੁਪੱਟੇ। ਬਾਜ਼ਾਰ 'ਚ ਰੇਟ ਅੱਠ ਸੌ, ਨੌ ਸੌ ਆ। ਦੇਖੋ ਜੀ, ਅੱਠ ਸੌ ਰੁਪਏ ਦਾ ਰੇਟ ਹੈ। ਸੂਟ ਇਹ ਮਿਲੂਗਾ ਜੀ ਦੋ ਸੌ ਅੱਸੀ ਰੁਪਏ ਦਾ ਜੀ। ਦੋ ਸੌ ਅੱਸੀ ਰੁਪਏ ਚ ਆਹ ਸੂਟ ਮਿਲਣਾ ਜੀ ਤੁਹਾਨੂੰ। ਇਸ ਤੋਂ ਬਾਅਦ ਆਹ ਦੇਖੋ, ਪੂਰਾ ਵਧੀਆ ਸਟਿਚਡ ਸੂਟ, ਪੂਰੀ ਵਧੀਆ ਕੁੜਤੀ ਦੇ ਨਾਲ ਪਲਾਜ਼ੋ, ਕੁੜਤੀ ਨਾਲ ਪਲਾਜ਼ੋ। ਆ ਦੇਖੋ ਕਲਰ ਇਹਦੇ, ਇੱਕ ਆਹ ਕਲਰ ਮਿਲ ਜੂਗਾ, ਇਹਦੇ ਚ ਰੰਗ ਮਿਲ ਜਾਣਗੇ ਪੰਜਾਹ। ਆਹ ਦੇਖੋ, ਨਾਲ ਮੈਚਿੰਗ ਪਲਾਜ਼ੋ। ਸੂਟ ਮਿਲੂਗਾ ਜੀ ਡੇਢ ਸੌ ਰੁਪਏ ਦਾ, ਡੇਢ ਸੌ ਰੁਪਏ ਦਾ। ਕੱਲ੍ਹ ਨੂੰ ਐਤਵਾਰ ਦੀ ਬਹੁਤ ਵੱਡੀ ਸੇਲ ਹੈ, ਸਵੇਰ ਜਲਦੀ ਦੁਕਾਨ ਤੇ ਪਹੁੰਚੋ ਤੇ ਆਪਦਾ ਵੱਡਾ ਫਾਇਦਾ ਕਰੋ। ਨੰਬਰ ਸਕਰੀਨ ਤੇ ਆ ਰਿਹਾ।